ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪਾਲਕ ਵਾਲੇ ਦਮ ਆਲੂ ਬਣਾਵਾਂਗੇ ਅੱਜ ਆਪਾਂ। ਆਹ ਆਪਾਂ ਆਲੂ ਲਏ ਆ, ਇੱਧਰ ਆਪਾਂ ਪਾਲਕ ਲਿਆ ਤੇ ਅੱਜ ਆਪਾਂ ਬਣਾਵਾਂਗੇ ਪਾਲਕ ਵਾਲੇ ਦਮ ਆਲੂ। ਇਹਦੇ ਵਾਸਤੇ ਜੀ ਆਪਾਂ ਉਬਲੇ ਹੋਏ ਆਲੂ ਲਏ ਆ, ਛੇ ਸੱਤ ਆਲੂ ਆਪਣੇ, ਤੇ ਪਾਲਕ ਆਪਣਾ, ਤੇ ਇੱਧਰ ਆ ਜੀ ਖੜੇ ਮਸਾਲੇ, ਤੇਜ ਪੱਤਾ, ਇੱਕ ਵੱਡੀ ਇਲਾਇਚੀ ਆ, ਤਿੰਨ ਚਾਰ ਲੌਂਗ ਆ, ਛੇ ਸੱਤ ਕਾਲੀਆਂ ਮਿਰਚਾਂ। ਇਹਨਾਂ ਨੂੰ ਆਪਾਂ ਨਾ ਕੁੱਟ ਲਾਂਗੇ, ਦਰਦਰਾ ਜਿਹਾ ਕੁੱਟ ਲਾਂਗੇ। ਸਭ ਤੋਂ ਪਹਿਲਾਂ ਆਪਾਂ ਪਾਲਕ ਨੂੰ ਉਬਾਲਦੇ ਹਾਂ। ਇੱਧਰ ਆਪਣਾ ਪੈਨ ਰੱਖਿਆ ਹੋਇਆ, ਪਾਣੀ ਉਬਲੀ ਜਾਂਦਾ। ਹੁਣ ਆਪਾਂ ਇਹਦੇ ਵਿੱਚ ਨਾ ਇੱਕ ਚਮਚ ਪਾ ਦਿਆਂਗੇ ਨਮਕ ਦਾ, ਇੱਕ ਚਮਚ ਪਾ ਦਿਆਂਗੇ ਆਪਾਂ ਚੀਨੀ ਦਾ। ਹੁਣ ਆਪਾਂ ਇਹਦੇ ਵਿੱਚ ਨਾ ਪਾਲਕ ਪਾ ਦਿਆਂਗੇ। ਪਾਲਕ ਆਪਣੀ ਧੋਤੀ ਵੀ ਆ ਤੇ ਡੰਠਲ ਆਪਾਂ ਮੋਟੇ-ਮੋਟੇ ਕੱਟ ਤੇ ਪੱਤੇ ਪੱਤੇ ਹੈਗੇ ਆਪਣੇ ਕੋਲੇ। ਤੇ ਹੁਣ ਆਪਾਂ ਇਹਨੂੰ ਚਾਰ ਮਿੰਟ ਨਾ ਉਬਾਲਾਂਗੇ, ਆਪਾਂ ਇਹਨੂੰ ਚਾਰ ਮਿੰਟ ਉਬਾਲਾਂਗੇ ਆਪਾਂ। ਹੁਣ ਆਪਾਂ ਜੀ ਪਾਲਕ ਉਬਲੀ ਜਾਂਦਾ, ਆਪਾਂ ਮਸਾਲੇ ਕੁੱਟ ਲੈਂਦੇ ਹਾਂ। ਆਹ ਆਪਣੀ ਵੱਡੀ ਇਲਾਇਚੀ ਆ, ਇਹਨੂੰ ਕੁੱਟ ਕੇ ਆਪਾਂ ਇਹਦੇ ਬੀਜ ਕੱਢ ਲੈਂਦੇ। ਤੇ ਇੱਧਰ ਆਪਾਂ ਲੌਂਗ ਤੇ ਕਾਲੀਆਂ ਮਿਰਚਾਂ, ਇਹਨਾਂ ਦਾ ਆਪਾਂ ਨਾ ਦਰਦਰਾ ਜਿਹਾ ਪੀਸ ਲਾਂਗੇ ਬਸ ਇਹਨਾਂ ਨੂੰ। ਤੇ ਪੀਸ ਕੇ ਆਪਾਂ ਇਹਨੂੰ ਕੱਢ ਲੈਂਦੇ ਕੌਲੀ 'ਚ ਜਾਂ ਖਲਵੱਟੇ 'ਚ ਹੀ ਰੱਖ ਲਾਂਗੇ, ਤੇ ਆਪਾਂ ਨੂੰ ਬਾਅਦ 'ਚ ਚਾਹੀਦਾ ਇਹ। ਚਲੋ ਹਾਂਜੀ, ਚਾਰ ਮਿੰਟ ਹੋ ਗਏ ਆਪਣੇ ਪਾਲਕ ਨੂੰ ਉਬਲਦੇ ਨੂੰ, ਤੇ ਆਪਾਂ ਇੱਕ ਦੋ ਵਾਰੀ ਵਿੱਚ ਦੀ ਚਲਾਤਾ ਸੀ। ਹੁਣ ਆਪਾਂ ਗੈਸ ਬੰਦ ਕਰਕੇ ਨਾ ਤੇ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਹੁਣ ਆਪਾਂ ਇੱਧਰ ਪੌਣੀ ਦੇ ਵਿੱਚ ਕੱਢ ਦਿਆਂਗੇ। ਆਪਾਂ ਜੀ ਪੌਣੀ 'ਚ ਕੱਢ ਲਿਆ ਪਾਲਕ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਠੰਡਾ ਪਾਣੀ। ਜਿਹੜਾ ਆਪਾਂ ਨਮਕ ਪਾਇਆ ਸੀ ਉਹ ਤਾਂ ਵੀ ਇਹਦੇ ਪੱਕਣ ਵਾਸਤੇ ਪਾਇਆ ਸੀ, ਆਪਾਂ ਚੀਨੀ ਪਾਈ ਸੀ ਉਹਦੇ ਨਾਲ ਨਾ ਆਪਣਾ ਪਾਲਕ ਦਾ ਕਲਰ ਨਹੀਂ ਚੇਂਜ ਹੁੰਦਾ ਤੇ ਵੀ ਵਧੀਆ ਉਹ ਜਿਹਾ ਗਰੀਨ ਹੀ ਬਣਿਆ ਰਹੂਗਾ। ਤੇ ਹੁਣ ਠੰਡੇ ਪਾਣੀ ਨਾਲ ਇਹਦੀ ਕੁਕਿੰਗ ਰੁਕ ਗਈ ਹੈ, ਤੇ ਹੁਣ ਨਾਲੇ ਇਹ ਠੰਡਾ ਹੋ ਗਿਆ, ਤੇ ਆਪਾਂ ਹੁਣ ਇਹਨੂੰ ਗ੍ਰਾਈਂਡ ਕਰਕੇ ਇਹਦੀ ਨਾ ਪੀਸ ਲਾਂਗੇ। ਆਪਾਂ ਹੁਣ ਇਹਨੂੰ ਗ੍ਰਾਈਂਡ ਕਰਾਂਗੇ ਆਪਾਂ। ਆਪਣਾ ਜੀ ਪੇਸਟ ਬਣ ਕੇ ਹੋ ਗਿਆ ਤਿਆਰ ਪਾਲਕ ਦਾ। ਤੇ ਹੁਣ ਆਪਾਂ ਨਾ ਆਲੂਆਂ ਨੂੰ ਕੱਟ ਲਾਂਗੇ, ਤੇ ਆਲੂਆਂ ਦੇ ਨਾ ਆਪਾਂ ਦੋ ਦੋ ਪੀਸ ਕਰਾਂਗੇ। ਤੇ ਜੇ ਆਪਣੇ ਆਲੂ ਵੱਡੇ ਆ ਤਾਂ ਤਿੰਨ ਵੀ ਕਰ ਸਕਦੇ ਆ, ਚਾਰ ਵੀ ਕਰ ਸਕਦੇ ਆ। ਮੇਰੇ ਮੀਡੀਅਮ ਸਾਈਜ਼ ਦੇ ਆਲੂ ਆ, ਤੇ ਜੇ ਛੋਟੇ ਆ ਜਮਾਂ ਹੀ ਫੇਰ ਆਪਾਂ ਉਹਨੂੰ ਸਾਬਤ ਹੀ ਰੱਖ ਸਕਦੇ ਹਾਂ। ਆਪਾਂ ਜੀ ਪੈਨ ਰੱਖ ਲਿਆ, ਤੇ ਇਹਦੇ ਵਿੱਚ ਨਾ ਦੋ ਚਮਚ ਆਪਾਂ ਘਿਓ ਦੇ ਪਾ ਲਏ, ਦੇਸੀ ਘਿਓ ਪਾਇਆ। ਆਪਾਂ ਕੋਈ ਵੀ ਕੁਕਿੰਗ ਓਇਲ ਵਰਤ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਾ ਆਲੂ ਰੱਖ ਦਿਆਂਗੇ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਪਕਾਵਾਂਗੇ ਬਸ। ਇਹਦੇ ਵਿੱਚ ਨਾ ਇਸ ਤਰ੍ਹਾਂ ਕਰਕੇ ਆਪਾਂ ਪਕਾ ਲਾਂਗੇ।
ਹੁਣ ਜੀ ਆਪਾਂ ਸਾਰੇ ਆਲੂ ਰੱਖਤੇ ਆ ਤੇ ਹੁਣ ਆਪਾਂ ਇਹਨਾਂ ਨੂੰ ਜਦੋਂ ਇੱਕ ਸਾਈਡ ਤੋਂ ਪੱਕ ਗਏ, ਫਿਰ ਆਪਾਂ ਇਹਦਾ ਪਾਸਾ ਪਲਟ ਦਿਆਂਗੇ। ਆਪਣੇ ਆਲੂਆਂ ਨੂੰ ਨਾ ਦੋ ਤਿੰਨ ਮਿੰਟ ਹੋ ਗਏ ਆ। ਹੁਣ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਉੱਤੇ ਨਮਕ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਨਮਕ ਪਾ ਦਿਆਂਗੇ। ਹੁਣ ਆਪਾਂ ਇਹਨੂੰ ਵੇਖਦੇ ਹਾਂ ਤੇ ਆਪਾਂ ਇਹਦੀ ਸਾਈਡ ਬਦਲ ਦਿਆਂਗੇ ਜੇ ਪੱਕ ਗਏ ਤਾਂ। ਆਹ ਦੇਖੋ, ਇੱਧਰ ਬਰਾਊਨ ਜੇ ਹੋ ਗਏ ਆ ਕੁਛ, ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰਿਆਂ ਨੂੰ ਪਲਟ ਦਿੰਦੇ ਹਾਂ। ਹਾਂਜੀ, ਆਲੂ ਆਪਣੇ ਵਧੀਆ ਫਰਾਈ ਹੋ ਗਏ, ਗੋਲਡਨ ਜਿਹੇ ਹੋ ਗਏ। ਹੁਣ ਇਹਨੂੰ ਆਪਾਂ ਸਾਈਡ ਤੇ ਰੱਖਦੇ ਹਾਂ। ਇੱਧਰ ਆਪਾਂ ਕੜਾਹੀ ਰੱਖ ਲਾਂਗੇ। ਹੁਣ ਆਪਾਂ ਕੜਾਹੀ ਦੇ ਵਿੱਚ ਸਬਜ਼ੀ ਬਣਾਵਾਂਗੇ ਦਮ ਆਲੂ, ਤੇ ਆਪਣਾ ਘਿਓ ਗਰਮ ਹੋ ਗਿਆ ਜਦੋਂ, ਉਦੋਂ ਆਪਾਂ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਚਲੋ ਹਾਂਜੀ, ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਇਹ 'ਚ ਪਾ ਦਿਆਂਗੇ ਜੀਰਾ, ਤੇ ਆਹ ਆਪਾਂ ਪਾ ਦਿਆਂਗੇ ਜਿਹੜਾ ਕੁੱਟਿਆ ਮਸਾਲਾ ਆਪਣਾ, ਲੌਂਗ ਤੇ ਕਾਲੀਆਂ ਮਿਰਚਾਂ ਤੇ ਵੱਡੀ ਇਲਾਇਚੀ ਤੇ ਇੱਕ ਤੇਜ ਪੱਤਾ, ਇਹ ਪਾ ਦਿਆਂਗੇ ਆਪਾਂ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਰੀ ਮਿਰਚ ਤੇ ਅਦਰਕ ਦਾ ਪੇਸਟ। ਇਹਨਾਂ ਨੂੰ ਪਕਾ ਲਾਂਗੇ ਆਪਾਂ। ਹੁਣ ਜੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਬੇਸਣ। ਬੇਸਣ ਪਾਵਾਂਗੇ ਆਪਾਂ ਦੋ ਚਮਚ। ਹੁਣ ਆਪਾਂ ਬੇਸਣ ਨੂੰ ਪਕਾ ਲਾਂਗੇ। ਇਹਦੇ ਨਾਲ ਨਾ ਆਪਣੀ ਸਬਜ਼ੀ ਬਹੁਤ ਹੀ ਟੇਸਟੀ ਬਣੂਗੀ ਤੇ ਨਾਲੇ ਆਪਣਾ ਨਾ ਜਿਹੜਾ ਪਾਣੀ ਹੋਊਗਾ, ਬੇਸਣ ਪਾਣੀ ਸੋਖ ਲੂਗਾ। ਤੇ ਇਹਨੂੰ ਆਪਾਂ ਭੁੰਨ ਲਾਂਗੇ ਸਵਾਰ ਕੇ। ਬੇਸਣ ਜਦੋਂ ਭੁੱਜ ਗਿਆ, ਫਿਰ ਆਪਾਂ ਇਹਦੇ ਵਿੱਚ ਟਮਾਟਰਾਂ ਦੀ ਪਿਉਰੀ ਪਾਵਾਂਗੇ, ਜਾਂ ਆਪਾਂ ਨਾ ਦਹੀਂ ਦੇ ਵਿੱਚ ਕਾਜੂ ਪੀਸ ਕੇ ਵੀ ਪਾ ਸਕਦੇ ਹਾਂ। ਮੈਂ ਟਮਾਟਰਾਂ ਦੀ ਪਿਉਰੀ ਪਾਉਂਗੀ, ਤੇ ਆਪਾਂ ਕੁਛ ਵੀ ਪਾ ਸਕਦੇ ਹਾਂ, ਦਹੀਂ ਕਾਜੂ ਪੇਸਟ ਬਣਾ ਕੇ। ਹੁਣ ਨਾ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਇਹ ਆਪਾਂ ਤਵੇ ਤੇ ਰੋਸਟ ਕਰ ਲਈ ਸੀ, ਤੇ ਇਸ ਤਰ੍ਹਾਂ ਕਰਕੇ ਆਪਾਂ ਮਸਲ ਕੇ ਇਹਨੂੰ ਪਾ ਦਿਆਂਗੇ ਵਿੱਚ। ਇਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਟਮਾਟਰ ਦੀ ਪਿਉਰੀ। ਥੋੜ੍ਹਾ ਜਿਹਾ ਵਿੱਚ ਪਾਣੀ ਪਾ ਕੇ ਨਾ ਆਪਾਂ ਇਹਦੇ ਵਿੱਚ ਪਾਵਾਂਗੇ, ਤੇ ਪਾਣੀ ਆਪਾਂ ਉਹ ਹੀ ਪਾਵਾਂਗੇ ਜਿਹਦੇ ਵਿੱਚ ਆਪਾਂ ਪਾਲਕ ਨੂੰ ਉਬਾਲਿਆ ਸੀ, ਉਹ ਹੀ ਪਾਣੀ ਪਾਵਾਂਗੇ ਆਪਾਂ। ਹੁਣ ਆਪਾਂ ਉਹ ਪਾਣੀ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਬਾਹਲੇ ਮਸਾਲੇ ਨਹੀਂ ਆਪਾਂ ਇਹਦੇ ਵਿੱਚ ਪਾਉਂਦੇਗੇ, ਮਸਾਲੇ ਠੀਕ ਠੀਕ ਹੀ ਪੈਣਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਪਾਵਾਂਗੇ ਅੱਧਾ ਕੁ ਚਮਚ।
ਅੱਧਾ ਕੁ ਚਮਚੀ ਪਾਵਾਂਗੇ ਆਪਾਂ ਹਲਦੀ ਦਾ, ਤੇ ਲਾਲ ਮਿਰਚ ਨਹੀਂ ਆਪਾਂ ਪਾਉਂਦੇ ਕਿਉਂਕਿ ਆਪਾਂ ਹਰੀ ਜ਼ਿਆਦਾ ਪਾਈ ਹੈ। ਤੇ ਥੋੜ੍ਹਾ ਜਿਹਾ ਪਾ ਦਿਆਂਗੇ ਗਰਮ ਮਸਾਲਾ। ਬਸ, ਬਾਹਲੇ ਮਸਾਲੇ ਨਹੀਂ ਪਾਉਂਦੇ, ਨਾ ਕੋਈ ਪਿਆਜ਼ ਨਾ ਕੋਈ ਲਸਣ, ਤੇ ਆਪਣੇ ਦਮ ਆਲੂ ਬਹੁਤ ਹੀ ਵਧੀਆ ਬਣਨਗੇ। ਤੇ ਹੁਣ ਆਪਾਂ ਇਹਨਾਂ ਨੂੰ ਪਕਾ ਲੈਂਦੇ ਹਾਂ। ਆਪਣੇ ਨਾ ਮਸਾਲੇ ਬਹੁਤ ਵਧੀਆ ਭੁੱਜ ਗਏ ਆ, ਪਾਣੀ ਸੁੱਕ ਗਿਆ ਬਿਲਕੁਲ। ਹੁਣ ਆਪਾਂ ਟਮਾਟਰ ਆਹ ਪਾਲਕ ਦੀ ਪਿਉਰੀ ਪਾ ਦਿਆਂਗੇ, ਜਿਹੜਾ ਪੇਸਟ ਬਣਾਇਆ ਪਾਲਕ ਦਾ ਉਹ ਪਾ ਦਿਆਂਗੇ। ਇਹਦੇ ਵੀ ਵਿੱਚ ਪਾਣੀ ਪਾ ਕੇ ਨਾ ਆਪਾਂ ਧੋ ਕੇ ਤੇ ਇਹਦੇ ਵਿੱਚ ਹੀ ਮਿਲਾ ਦਿਆਂਗੇ। ਆਪਾਂ ਜੱਗ ਧੋ ਕੇ ਨਾ ਇਹਦੇ ਵਿੱਚ ਪਾਣੀ ਪਾ ਤਾ, ਤੇ ਪਾਣੀ ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਵਾਂਗੇ। ਜਿੰਨੀ ਕੁ ਆਪਾਂ ਨੂੰ ਗਰੇਵੀ ਚਾਹੀਦੀ ਆ ਆਪਾਂ ਓਨਾ ਹੀ ਪਾਵਾਂਗੇ। ਹੁਣ ਇਹਦੇ ਵਿੱਚ ਪਾਣੀ ਆਪਾਂ ਉਹੀ ਪਾਵਾਂਗੇ ਜਿਹਦੇ ਵਿੱਚ ਆਪਾਂ ਪਾਲਕ ਵਾਲਾ। ਹੁਣ ਜਦੋਂ ਆਪਣੇ ਪਾਲਕ ਨੂੰ ਉਬਾਲ ਆ ਗਿਆ ਨਾ, ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਲੂ। ਹੁਣ ਜੀ ਆਪਣੀ ਗਰੇਵੀ ਨੂੰ ਨਾ ਉਬਾਲ ਆ ਗਿਆ, ਤੇ ਆਪਾਂ ਹੁਣ ਇਹਦੇ ਵਿੱਚ ਨਾ ਪਾ ਦਿਆਂਗੇ ਕਰੀਮ। ਜਿਹੜੀ ਆਪਾਂ ਫਰਿੱਜ ਦੇ ਵਿੱਚ ਦੁੱਧ ਰੱਖਦੇ ਆ ਨਾ, ਉਹਦੇ ਉੱਤੇ ਕਰੀਮ ਆਉਂਦੀ, ਉਹੀ ਕਰੀਮ ਹੈ, ਇਹ ਪਾ ਦਿਆਂਗੇ। ਇਹਦੇ ਨਾਲ ਬਹੁਤ ਵਧੀਆ ਆਪਣਾ ਦਮ ਆਲੂ ਤਿਆਰ ਹੋ ਜਾਣਗੇ, ਬਹੁਤ ਵਧੀਆ ਬਣ ਜਾਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਲੂ। ਹੁਣ ਮਿਕਸ ਕਰਕੇ ਨਾ ਆਪਾਂ ਇਹਨਾਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਚਾਰ ਪੰਜ ਮਿੰਟ ਪਕਾਵਾਂਗੇ। ਹਾਂਜੀ, ਪੰਜ ਮਿੰਟ ਹੋ ਗਏ ਆਪਣੀ ਸਬਜ਼ੀ ਪੱਕਦੀ ਨੂੰ। ਤੇ ਹੁਣ ਆਪਾਂ ਨਾ ਆਹ ਵਿੱਚ ਤੇਜ ਪੱਤਾ ਜਿਹੜਾ ਇਹ ਆਪਾਂ ਬਾਹਰ ਕੱਢ ਦਿਆਂਗੇ, ਇਹਦਾ ਫਲੇਵਰ ਇਹਦੇ ਵਿੱਚ ਆ ਚੁੱਕਿਆ, ਇਹ ਆਪਾਂ ਬਾਹਰ ਕੱਢ ਦਿਆਂਗੇ। ਤੇ ਹੁਣ ਆਪਾਂ ਨਾ ਗੈਸ ਆਫ ਕਰ ਦਿੰਨੇ ਹਾਂ, ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਬਾਉਲ 'ਚ। ਆਪਣੇ ਜੀ ਦਮ ਆਲੂ ਪਾਲਕ ਵਾਲੇ ਬਣ ਕੇ ਹੋ ਗਏ ਤਿਆਰ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਤੇ ਜਦੋਂ ਘਰੇ ਖਾਸ ਮਹਿਮਾਨ ਆਉਣ ਉਦੋਂ ਆਪਾਂ ਬਣਾ ਸਕਦੇ ਹਾਂ, ਕਿਸੇ ਤਿਉਹਾਰ ਤੇ ਵੀ ਆਪਾਂ ਬਣਾ ਸਕਦੇ ਹਾਂ। ਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਉੱਤੇ ਜੀ ਅਦਰਕ ਦੇ ਪੀਸ ਕੱਟੇ ਲੰਬੇ ਲੰਬੇ, ਇਹਦੇ ਨਾਲ ਆਪਾਂ ਡੈਕੋਰੇਟ ਕਰ ਦਿੰਦੇ ਹਾਂ। ਨਾਲੇ ਪਾਤੀ ਉੱਤੇ ਕਰੀਮ। ਕਰੀਮ ਆਪਾਂ ਬਾਜ਼ਾਰ ਵਾਲੇ ਵੀ ਵਰਤ ਸਕਦੇ ਹਾਂ, ਜਾਂ ਮਲਾਈ ਹੈ ਤਾਂ ਆਪਾਂ ਘਰੇ ਮਲਾਈ ਵੀ ਵਰਤ ਸਕਦੇ ਹਾਂ। ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।